ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਨਾਲ ਜੁੜਨ ਵਾਲੇ ਭੈਣ ਭਰਾਓ, ਆਓ ਅਸੀਂ ਸਵੇਰ ਦੇ ਸਮੇਂ ਪਰਮੇਸ਼ਰ ਦੇ ਨਾਲ ਸੰਗਤੀ ਕਰੀਏ, ਪਰਮੇਸ਼ਰ ਦੀ ਸਤੁਤੀ ਅਤੇ ਅਰਾਧਨਾ ਕਰੀਏ। ਤਾਂ ਆਓ, ਹਾਲੇਲੂਇਆ, ਹਾਲੇਲੂਇਆ, ਧੰਨਵਾਦ, ਧੰਨਵਾਦ, ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ ਬਾਪ ਪਰਮੇਸ਼ਰ, ਧੰਨਵਾਦ ਕਰਦੇ ਹਾਂ ਮੇਰੇ ਖੁਦਾ ਅੱਜ ਦੇ ਦਿਨ ਦੇ ਲਈ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ, ਧੰਨਵਾਦ ਕਰਦੇ ਯੀਸ਼ੂ, ਤੇਰਾ ਧੰਨਵਾਦ ਯੀਸ਼ੂ, ਤੇਰਾ ਧੰਨਵਾਦ ਯੀਸ਼ੂ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ ਬਾਪ ਪਰਮੇਸ਼ਰ, ਅੱਜ ਦੇ ਦਿਨ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੀ ਹਾਂ ਪਰਮੇਸ਼ਰ। ਅੱਜ ਦੇ ਸੁੰਦਰ ਸਮੇਂ ਦੇ ਲਈ ਮੇਰੇ ਖੁਦਾ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਅੱਜ ਦਾ ਸੁੰਦਰ ਸਮਾਂ ਸਾਡੇ ਜੀਵਨ ਦੇ ਵਿੱਚ ਠਹਿਰਾਉਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਬਾਪ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਰਾਤ ਭਰ ਸਾਨੂੰ ਸੰਭਾਲ ਕੇ ਰੱਖਿਆ, ਹਾਲੇਲੂਇਆ। ਬਿਮਾਰੀ ਤੋਂ, ਸ਼ੈਤਾਨ ਤੋਂ ਬਚਾ ਕੇ ਰੱਖਿਆ ਮੇਰੇ ਖੁਦਾ। ਹਾਲੇਲੂਇਆ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਅੱਜ ਦੇ ਦਿਨ ਦੇ ਲਈ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ, ਜੋ ਤੁਸੀਂ ਆਪਣੀ ਸੰਗਤੀ ਦੇ ਨਾਲ ਜੋੜਿਆ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ, ਹਾਲੇਲੂਇਆ, ਤੇਰਾ ਧੰਨਵਾਦ ਕਰਦੇ ਹਾਂ। ਮੈਂ ਪ੍ਰਾਰਥਨਾ ਕਰਦੀ ਹਾਂ, ਹਾਲੇਲੂਇਆ, ਮੇਰੇ ਖੁਦਾ, ਮੇਰੇ ਉਧਾਰ ਕਰਤਾ ਪਰਮੇਸ਼ਵਰ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਖੁਦਾ ਤੇਰੇ ਨਾਮ ਦੀ ਸਤੁਤੀ ਕਰਦੀ ਹਾਂ ਸਵੇਰ ਦੇ ਸਮੇਂ, ਪੌਰ ਦੇ ਸਮੇਂ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ, ਤੁਸੀਂ ਸਤੁਤੀਆਂ ਦੇ ਯੋਗ ਪਰਮੇਸ਼ਰ ਹੋ। ਹਾਲੇਲੂਇਆ, ਤੁਸੀਂ ਸਤੁਤੀਆਂ ਦੇ ਵਿੱਚ ਹੋ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਤੁਸੀਂ ਅਰਾਧਨਾ ਦੇ ਯੋਗ ਪਰਮੇਸ਼ਰ ਹੋ। ਹਾਲੇਲੂਇਆ, ਹਾਲੇਲੂਇਆ। ਤੁਸੀਂ ਵਡਿਆਈ ਯੋਗ ਪਰਮੇਸ਼ਰ ਹੋ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਤੁਸੀਂ ਅਰਾਧਨਾ ਦੇ ਵਿੱਚ ਹੋ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਤੇਰੀਆਂ ਸਤੁਤੀਆਂ ਦੇ ਵਿੱਚ ਛੁਟਕਾਰਾ ਹੈ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ।
ਤੇਰੀ ਸਤੁਤੀ ਦੇ ਵਿੱਚ ਚੰਗਾਈ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਤੇਰੀ ਸਤੁਤੀ ਦੇ ਵਿੱਚ ਛੁਟਕਾਰਾ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਵਿੱਚ ਚੰਗਾਈ ਹੈ ਮੇਰੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਵਿੱਚ ਜੀਵਨ ਚੰਗੇ ਹੋ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਤੇਰੀ ਸਤੁਤੀ ਦੇ ਵਿੱਚ ਸਾਨੂੰ ਨਵਾਂ ਜੀਵਨ ਮਿਲਦਾ ਹੈ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਵਿੱਚ ਹਰ ਇੱਕ ਸ਼ਰਾਪਿਤ ਜੀਵਨ, ਹਰ ਇੱਕ ਬੰਧਨ ਟੁੱਟ ਜਾਂਦੇ ਹਨ ਪਰਮੇਸ਼ਰ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਦੁੱਖਾਂ ਦੇ ਪਹਾੜ ਟਲ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਹਰ ਇੱਕ ਡਿਪਰੈਸ਼ਨ ਦੀ, ਹਰ ਇੱਕ ਟੈਨਸ਼ਨ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ। ਪਰਮੇਸ਼ਰ ਮੇਰੇ ਖੁਦਾ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਮਰੀਆਂ ਹੋਈਆਂ ਹੱਡੀਆਂ ਜ਼ਿੰਦਾ ਹੋ ਜਾਂਦੀਆਂ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ ਮੇਰੇ ਖੁਦਾ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਮੁਰਦਾ ਹੋਏ ਕੰਮ ਜੀਵਤ ਹੋ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਹਰ ਇੱਕ ਕੁਛ ਜਾਦੂ ਟੋਣੇ ਟੁੱਟ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਮੇਰੇ ਖੁਦਾ, ਤੂੰ ਸੱਚਮੁੱਚ ਆਦਰਯੋਗ ਪਰਮੇਸ਼ਰ ਹੈ। ਹਾਲੇਲੂਇਆ ਪਰਮੇਸ਼ਰ, ਤੇਰੇ ਜਿਹਾ ਕੋਈ ਨਹੀਂ ਹੈ ਪਰਮੇਸ਼ਰ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਵਿੱਚ ਪਰਮੇਸ਼ਰ ਹਰ ਇੱਕ ਬਿਮਾਰੀ ਦੇ ਸ਼ਰਾਪਿਤ ਹੋਏ ਬੰਧਨ ਟੁੱਟ ਜਾਂਦੇ ਹਨ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਤੇਰੇ ਵਚਨ ਦੱਸਦਾ ਹੈ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਜਿੱਥੇ ਤੇਰਾ ਪਵਿੱਤਰ ਆਤਮਾ ਹੈ ਮੇਰੇ ਖੁਦਾ, ਹਾਲੇਲੂਇਆ, ਹਾਲੇਲੂਇਆ, ਉਹ ਜੀਵਨ ਆਜ਼ਾਦ ਹੋ ਜਾਂਦੇ ਨੇ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਅੱਜ ਤੁਸੀਂ ਹਰ ਜੀਵਨ ਦੇ ਵਿੱਚ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ, ਉਹਨਾਂ ਦੇ ਗਮਾਂ ਵਿੱਚੋਂ ਆਜ਼ਾਦ ਕਰਨ ਦੇ ਲਈ ਜਾ ਰਹੇ ਹੋ ਪਰਮੇਸ਼ਰ, ਚਿੰਤਾ ਦੇ ਵਿੱਚੋਂ ਆਜ਼ਾਦ ਕਰਨ ਦੇ ਲਈ ਜਾ ਰਹੇ ਹੋ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਮੇਰੇ ਖੁਦਾ, ਤੁਸੀਂ ਸੱਚਮੁੱਚ ਸੱਚਮੁੱਚ ਅਦਭੁਤ ਪਰਮੇਸ਼ਰ ਹੋ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਅੱਜ ਜੀਵਨਾਂ ਦੇ ਵਿੱਚ ਪਰਮੇਸ਼ਰ, ਹਰ ਇੱਕ ਪ੍ਰਾਣ ਦੇ ਵਿੱਚ ਪਰਮੇਸ਼ਰ ਚਮਤਕਾਰ ਕਰਦੇ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਨਾਲ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ, ਬੰਦ ਪਈਆਂ ਕੁੱਖਾਂ ਖੁੱਲ੍ਹ ਜਾਂਦੀਆਂ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਹਰ ਇੱਕ ਸ਼ਰਾਫਤ ਬੰਧਨ ਟੁੱਟ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਬੰਦ ਪਏ ਦਰਵਾਜ਼ੇ ਜੋ ਸਾਡੇ ਜੀਵਨ ਦੇ ਵਿੱਚ ਗਮ ਦੇ ਹਨ ਪਰਮੇਸ਼ਰ, ਦੂਰ ਹੋ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ, ਤੇਰੀ ਸਤੁਤੀ ਦੇ ਨਾਲ ਪਰਮੇਸ਼ਰ ਜੀਵਨ ਬਦਲ ਜਾਂਦੇ ਹਨ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ, ਤੇਰੀ ਸਤੁਤੀ ਦੇ ਨਾਲ, ਹਾਲੇਲੂਇਆ, ਹਰ ਇੱਕ ਹਿਰਦਾ, ਹਾਲੇਲੂਇਆ, ਹਾਲੇਲੂਇਆ, ਪਾਕ ਹੋ ਜਾਂਦਾ ਹੈ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਤੇਰੀ ਸਤੁਤੀ ਦੇ ਨਾਲ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ, ਅਸੀਂ ਪਵਿੱਤਰ ਆਤਮਾ ਦੇ ਨਾਲ ਭਰ ਜਾਂਦੇ ਹਾਂ ਮੇਰੇ ਖੁਦਾ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਹਰ ਜੀਵਨ ਤੇਰੀ ਸਤੁਤੀ ਦੇ ਨਾਲ ਪਰਮੇਸ਼ਰ ਆਜ਼ਾਦ ਹੋ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਬੰਦ ਪਏ ਹਿਰਦੇ ਖੁੱਲ੍ਹ ਜਾਂਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾ, ਅੱਜ ਪਰਮੇਸ਼ਰ ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਤੁਸੀਂ ਇੱਕ ਵੱਡਾ ਚਮਤਕਾਰ ਕਰੋ ਪਰਮੇਸ਼ਰ, ਤੇਰੀ ਸਤੁਤੀ ਦੇ ਨਾਲ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ, ਪਰਮੇਸ਼ਰ, ਸਾਰਾ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੀ ਹਾਂ, ਆਮੇਨ।